ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਅਸੀਂ ਬੋਲ ਰਹੇ ਹਾਂ ਬਾਈ ਜੀ ਕਨੇਡਾ ਤੋਂ ਅਤੇ ਕੁਛ ਚਿਰ ਇੱਥੇ ਘੁੰਮਣ ਵਾਸਤੇ ਆਏ ਸੀ ਅਤੇ ਇੱਥੋਂ ਦੇ ਕੁਛ ਜਿਹੜੇ ਮੂਵਮੈਂਟ ਹੈ ਜਾਂ ਇੱਥੋਂ ਦਾ ਕੀ ਸਿਸਟਮ ਆ, ਉਹਦੇ ਬਾਰੇ ਤੁਹਾਡੇ ਨਾਲ ਕੋਈ ਸਾਂਝਾ ਕਰਨਾ ਚਾਹੁੰਦੇ ਹਾਂ। ਇੱਕ ਸੁਣ ਲਓ ਮੁੰਡਿਓ, ਪੰਜਾਬ ਵਾਲਿਓ, ਨਵੀਂ ਉਮਰ ਦਿਓ, ਇੱਧਰ ਨੂੰ ਤੁਸੀਂ ਵੀਰਾਂ ਕੱਤੀਆਂ, ਕੋਈ ਇੱਧਰ ਵੀਰਾਂ ਕੱਤਣ ਦਾ ਫਾਇਦਾ ਨਹੀਂ ਹੈ। ਅਸਲ ਮੇ ਤਾਂ ਤੁਸੀਂ ਕਨੇਡਾ ਗੌਰਮੈਂਟ ਨੂੰ ਜਿੰਨਾ ਤੁਸੀਂ ਪੈਸਾ ਦੇ ਰਹੇ ਹੋ, ਕੋਈ ਨਹੀਂ ਦੇ ਰਿਹਾ। ਜਿੰਨੇ ਇੱਥੇ ਪੁਰਾਣੇ ਬੇਸਮੈਂਟਾਂ ਦੇ ਵਿੱਚ ਜਿਹੜੇ ਕਮਰੇ ਆ ਚੜ੍ਹਦੇ ਆ, ਬੇਸਮੈਂਟਾਂ ਦੇ ਵਿੱਚ ਤੁਸੀਂ ਲੈਂਦੇ ਹੋ। ਸਮਝ ਗਏ ਜੀ ਮੇਰੀ ਗੱਲ? ਜਿੰਨੇ ਪੁਰਾਣੇ ਪੰਜਾਬੀ ਬੈਠੇ ਆ, ਡਬਲ ਡਬਲ ਘਰ ਬਣਾ ਕੇ, ਜਿੰਨੀਆਂ ਬੇਸਮੈਂਟਾਂ ਸਭ ਕਿਰਾਏ ਵਾਸਤੇ ਬਣਾ ਰਹੇ ਆ। ਤੁਸੀਂ ਇਹ ਦੇਖ ਲਓ ਵੀ ਜਿਹੜੇ ਆਪਾਂ ਲੋਕ ਇੱਥੇ ਆ ਕੇ ਪੱਚੀ ਪੱਚੀ ਲੱਖ ਰੁਪਈਆ ਪਹਿਲਾਂ ਲਾ ਕੇ ਆਉਣੇ ਆ, ਵੀਹ ਵੀਹ ਲੱਖ ਪੜ੍ਹਾਈ 'ਤੇ ਲਾਉਣੇ ਆ, ਫਿਰ ਆ ਕੇ ਬੇਸਮੈਂਟਾਂ ਦੇ ਕਿਰਾਏ ਦਿੰਦੇ ਆ, ਕੰਮ ਨਹੀਂ ਧੰਦਾ ਨਹੀਂ ਇੱਥੇ। ਆਪਾਂ ਅਮੀਰ ਹੋਏ ਕਿਉਂ ਅਮੀਰ ਹੋਏ? ਆਪਣਾ ਪੰਜਾਬ ਆ ਬਹੁਤ ਅਮੀਰ ਆ। ਇਹ ਤੁਹਾਡੇ ਸਮਝਣ ਦੀ ਲੋੜ ਆ, ਇਹ ਵਿਚਾਰਨ ਦੀ ਲੋੜ ਆ, ਠੀਕ ਆ ਜੀ। ਅਤੇ ਕੰਮਕਾਰ ਇੱਥੇ ਕੋਈ ਨਹੀਂ ਹੈਗੇ, ਲੋਕ ਭਟਕਦੇ ਜਿਹੇ ਫਿਰਦੇ ਆ, ਝੱਲੇ ਜਿਹੇ ਹੋਏ ਫਿਰਦੇ ਆ। ਇਹ ਨਹੀਂ ਮੈਨੂੰ ਤਾਂ ਪਤਾ ਲੱਗਦਾ ਵੀ ਆਪਦੇ ਵਿੱਚ ਹੈਗੇ ਆ ਕਿ ਨਹੀਂ ਹੈਗੇ, ਠੀਕ ਆ ਜੀ। ਅਤੇ ਨੰਬਰ ਦੋ 'ਤੇ ਬਿਜ਼ਨਸ ਕਹਿ ਦਿੰਦੇ ਹੋ ਤੁਸੀਂ, ਇੰਡੀਆ ਦੇ ਵਿੱਚ ਬਿਜ਼ਨਸ ਤੋਰਦੇ ਹੋ, ਚੱਲਦੇ ਨਹੀਂ। ਬਿਜ਼ਨਸ ਕੀ ਚੱਲਣ? ਗਰੀਬ ਬੰਦਾ ਜਿਹੜਾ ਉਹਦੇ ਕੋਲ ਹੀ ਚਾਰ ਰੁਪਈਏ ਹੁੰਦੇ ਆ, ਉਹਨੇ ਖਰਚਣੇ ਹੁੰਦੇ ਆ। ਗਰੀਬ ਬੰਦੇ ਦੀ ਦਿਹਾੜੀ ਤਾਂ ਇੱਥੇ ਪੰਜ ਸੌ ਰੁਪਈਆ, ਦੱਸੋ ਪੰਜ ਸੌ ਰੁਪਈਏ ਦੇ ਵਿੱਚ ਕੀ ਕਰੂ ਕੀ ਨਾ ਕਰੂ। ਸਰਕਾਰਾਂ ਨੂੰ ਚਾਹੀਦਾ ਵੀ ਉਹ ਦਿਹਾੜੀ ਪੰਜ ਸੌ ਤੋਂ ਵਧਾ ਕੇ ਕਮ ਸੇ ਕਮ ਸੱਤ ਸੌ ਅਤੇ ਅੱਠ ਸੌ 'ਤੇ ਕਰਿਓ, ਠੀਕ ਹੈ ਜੀ। ਅਤੇ ਇੱਕ ਆਪਣੇ ਇੱਥੇ ਜੱਟ ਜ਼ਿਮੀਂਦਾਰ ਜਿੰਨੇ ਹੈਗੇ ਆ ਪੰਜਾਬ ਦੇ ਵਿੱਚ, ਤੁਸੀਂ ਜ਼ਿਆਦਾਤਰ ਕੰਮ ਆਪਣੇ ਪੰਜਾਬੀ ਮੁੰਡਿਆਂ ਨੂੰ ਦਿਆ ਕਰਿਓ। ਯੂਪੀ ਬਿਹਾਰ ਵਾਲਿਆਂ ਨੂੰ ਮੈਂ ਇਹ ਨਹੀਂ ਗੱਲ ਕਹਿੰਦਾ ਯੂਪੀ ਬਿਹਾਰ ਵਾਲੇ ਵੀ ਚੱਲ ਆਪਦੇ ਆ, ਪਰ ਸੋਚਣਾ ਤੁਹਾਨੂੰ ਵਿਚਾਰਨਾ ਪੈਣਾ। ਯੂਪੀ ਬਿਹਾਰ ਦੇ ਬੰਦੇ ਦੇ ਪੈਸੇ ਨੂੰ ਤੁਸੀਂ ਕੰਮ ਦਓਗੇ, ਉਹਦਾ ਪੈਸਾ ਜਾਣਾ ਬਿਹਾਰ ਅਤੇ ਯੂਪੀ। ਜੇ ਤੁਸੀਂ ਪੰਜਾਬੀ ਬੰਦੇ ਨੂੰ ਕੰਮ ਦਓਗੇ, ਉਹਦਾ ਪੈਸਾ ਰਹਿਣਾ ਪੰਜਾਬ 'ਚ, ਪੰਜਾਬ 'ਚ ਰਹਿ ਕੇ ਅਤੇ ਉਹਨੇ ਪੰਜਾਬ ਦੇ ਵਿੱਚ ਹੀ ਖਰਚਣ ਕਰਨਾ। ਇਹ ਵਿਚਾਰਨ ਵਾਲੀ ਗੱਲ ਹੈ, ਠੀਕ ਆ ਜੀ। ਨੰਬਰ ਦੋ 'ਤੇ ਰਹਿ ਗਿਆ ਮਾਹੌਲ। ਮਾਹੌਲ ਕੋਈ ਨਹੀਂ ਸਿਰਜਦਾ ਬਾਈ ਜੀ, ਮਾਹੌਲ ਆਪਾਂ ਆਪ ਸਿਰਜਦੇ ਹਾਂ। ਆਪਣਾ ਗੁਆਂਢੀ ਨੂੰ ਦੁੱਖ ਦੇਣ ਦਾ ਕੋਈ ਮਤਲਬ ਨਹੀਂ ਬਣਦਾ, ਇੱਥੇ ਨਹੀਂ ਕੋਈ ਦੁੱਖ ਦਿੰਦਾ, ਠੀਕ ਹੈ ਜੀ। ਗੁਆਂਢੀ 'ਤੇ ਨਾ ਸੜਿਆ ਕਰੋ, ਗੁਆਂਢੀ ਨੂੰ ਸੁੱਖ ਦਿਆ ਕਰੋ, ਠੀਕ ਹੈ ਜੀ। ਅਤੇ ਮਾਹੌਲ ਆਪਣੇ ਆਪ ਬਣ ਜਾਣਾ, ਸਮਝੇ ਮੇਰੀ ਗੱਲ? ਅਤੇ ਇਸ ਕਰਕੇ ਆਪਣਾ ਇਤਿਹਾਸ ਵੀ ਬਹੁਤ ਵੱਡਾ, ਇੱਥੇ ਕੋਈ ਇਤਿਹਾਸ ਨਹੀਂ ਹੈ ਇਹਨਾਂ ਦਾ। ਆਪਣੀ ਕੌਮ ਦੇ ਸੂਰਮੇ ਹੋਏ ਆ, ਇਤਿਹਾਸ ਹੋਏ ਆ, ਜਿਨ੍ਹਾਂ ਨੇ ਜਾਨਾਂ ਵਾਰੀਆਂ ਮਾਰੀਆਂ ਪੰਜਾਬ ਖਾਤਰ, ਤੁਹਾਡੇ ਖਾਤਰ, ਅਤੇ ਆਪਾਂ ਚੱਕ ਚੱਕ ਕੇ ਮੂੰਹ ਬਾਹਰ ਆਈ ਤੁਰੇ ਜਾਂਦੇ ਹਾਂ, ਠੀਕ ਆ ਜੀ। ਪਾਣੀ ਵੀ ਆਪਣੇ ਪਾਣੀ ਵੀ ਆਪਣੇ ਠੀਕ ਕਰ ਰਹੇ, ਹਵਾਵਾਂ ਵੀ ਆਪਾਂ ਠੀਕ ਕਰਨੀਆਂ, ਇਹਦੇ ਵਿੱਚ ਹੋਰ ਤਾਂ ਕਿਸੇ ਦਾ ਕੋਈ ਕਸੂਰ ਨਹੀਂ ਨਾ, ਠੀਕ ਆ ਜੀ। ਇਸ ਕਰਕੇ ਪੰਜਾਬੀ ਸ਼ਰਮ ਨਾ ਮੰਨਿਆ ਕਰੋ, ਸ਼ਰਮ ਬਹੁਤ ਮਾੜੀ ਆ। ਇੱਥੇ ਆ ਕੇ ਤੁਸੀਂ ਕੀ ਕੁਛ ਕਰਦੇ ਹੋ? ਕੋਈ ਗਾਰਬੇਜ ਦੀ ਟਰਾਲੀ ਦੇ ਵਿੱਚ ਵੜਿਆ ਬੈਠਾ ਹੈ, ਕੋਈ ਵਾਲਮਾਰਟ ਦੇ ਵਿੱਚ, ਕੋਈ ਉਹ ਰੋੜੀ ਫਿਰਦਾ ਹੈ ਜੀ, ਠੀਕ ਆ। ਕਰ ਲਓ ਤੁਸੀਂ, ਇਹ ਨਹੀਂ ਕਹਿੰਦਾ, ਪਰ ਪੱਲੇ ਕੁਛ ਵੀ ਨਹੀਂ ਪੈਣਾ। ਅੱਠ ਅੱਠ ਸਾਲ, ਅੱਠ ਅੱਠ ਸਾਲਾਂ ਦੇ ਬਾਅਦ ਵੀ ਤੁਸੀਂ ਘਰ ਲੱਕੜ ਦੀ ਲੈਣੇ ਆ, ਉਹ ਘਰ ਵੀ ਇੱਕ ਇੱਕ ਮਿਲੀਅਨ ਦੇ ਆ, ਅੱਠ ਅੱਠ ਨੌ ਨੌ ਕਰੋੜ ਦੇ ਘਰ ਹੈਗੇ, ਕਿੱਥੋਂ ਲੈ ਲਓਗੇ ਤੁਸੀਂ? ਠੀਕ ਹੈ ਜੀ। ਜੇ ਮਾੜੇ ਮੋਟੇ ਤੁਸੀਂ ਸਾਹ ਭਰ ਦੋ, ਪੁਰਾਣੇ ਪੰਜਾਬੀ ਉਹ ਨਹੀਂ ਪੈਰ ਤੁਹਾਡੇ ਲੱਗਣ ਦਿੰਦੇ। ਠੀਕ ਹੈ, ਇਸ ਕਰਕੇ ਪੰਜਾਬ 'ਚ ਰਹੋ, ਸਭ ਕੁਛ ਆ ਪੰਜਾਬ ਦੇ ਵਿੱਚ। ਠੀਕ ਹੈ ਜੀ, ਕਾਰਾਂ ਹੈਗੀਆਂ, ਘਰ ਹੈਗੇ ਆ, ਇੱਟਾਂ ਦੇ ਘਰ ਆ ਤੁਹਾਡੇ ਮਾਂ ਪਿਓ ਨੂੰ ਬਣਾ ਕੇ ਦਿੱਤੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।